ਮੌੜ ਮੰਡੀ 'ਚ ਹੋਏ car blast ਦੇ ਦੌਰਾਨ ਕਾਂਗਰਸ ਲੀਡਰ ਹਰਮਿੰਦਰ ਸਿੰਘ ਜੱਸੀ ਵਾਲ-ਵਾਲ ਬਚੇ ਨੇ। ਤਸਵੀਰਾਂ ਤੁਹਾਨੂੰ ਦਿਖਾਉਣੇ ਆ ਹਰਮਿੰਦਰ ਸਿੰਘ ਜੱਸੀ ਦੀ ਫੋਰਚੂਨਰ ਕਾਰ, ਜਿਹੜੀ ਕਿ ਉਸ ਹਾਦਸੇ ਦੇ ਬਿਲਕੁਲ ਕੋਲ ਖੜੀ ਸੀ। ਗੌਰਤਲਬ ਹੈ ਕਿ ਹਰਮਿੰਦਰ ਸਿੰਘ ਜੱਸੀ ਜਿਹੜੇ ਕਿ ਇੱਕ ਜਨਸਭਾ ਨੂੰ ਸੰਬੋਧਨ ਕਰਨ ਤੋਂ ਬਾਅਦ ਇਸ ਗੱਡੀ 'ਚ ਸਵਾਰ ਹੋ ਕੇ ਜਾ ਰਹੇ ਸਨ। ਜਿਵੇਂ ਹੀ ਉਹ ਆਪਣੀ ਗੱਡੀ ਦੇ ਵਿੱਚ ਸਵਾਰ ਹੋਏ ਤਾਂ ਉਹ ਜਿਹੜੀ ਮਰੂਤੀ ਕਾਰ ਦੇ ਵਿੱਚ ਬਲਾਸਟ ਹੋ ਗਿਆ। ਹਰਮਿੰਦਰ ਸਿੰਘ ਜੱਸੀ ਦੀ ਗੱਡੀ ਇਸ ਤਰੀਕੇ ਦੇ ਨਾਲ ਪ੍ਰਭਾਵਿਤ ਹੋਈ ਹੈ। ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਉਸ ਬਲਾਸਟ ਦਾ ਅਸਰ ਜਿਹੜਾ ਹੈ ਉਹ ਸਾਫ਼ ਇਸ ਕਾਰ ਤੇ ਦਿਖਾਈ ਦਿੰਦਾ। ਮਗਰੋਂ ਜਿਹੜੀ ਇਹ ਫੋਰਚੂਨਰ ਗੱਡੀ ਹੈ, ਇਹ ਕਾਫੀ ਹੱਦ ਤੱਕ ਡੈਮੇਜ ਹੋ ਗਈ। ਇੰਜ ਲੱਗਦਾ ਹੈ ਕਿ ਜਿਸ ਤਰ੍ਹਾਂ ਗੋਲੀਆਂ ਦੇ ਨਿਸ਼ਾਨ ਹੋਣ, ਪਰ ਇਹ ਬਲਾਸਟ ਦਾ ਅਸਰ ਹੈ। ਜਿਸ ਤਰ੍ਹਾਂ ਧਮਾਕਾ ਹੋਇਆ ਤਾਂ ਧਮਾਕੇ ਦਾ ਅਸਰ ਇਸ ਗੱਡੀ ਤੇ ਪਿਆ ਹੈ। ਫੋਰਚੂਨਰ ਗੱਡੀ ਜਿਸ ਦੇ ਵਿੱਚ ਹਰਮਿੰਦਰ ਸਿੰਘ ਜੱਸੀ ਸਵਾਰ ਹੋ ਕੇ ਜਾ ਰਹੇ ਸਨ ਕਿ ਇੱਕਦਮ ਜਿਹੜਾ ਹੈ ਉਹ ਬਲਾਸਟ ਹੋ ਗਿਆ। ਤੁਸੀਂ ਵੇਖ ਸਕਦੇ ਹੋ ਮਗਰਲੀ ਸਾਈਡ ਤੇ ਹਰਮਿੰਦਰ ਸਿੰਘ ਜੱਸੀ ਦਾ ਜਿਹੜਾ ਹੈ ਉਹ ਪੋਸਟਰ ਵੀ ਲੱਗਿਆ ਹੋਇਆ ਹੈ ਇਸ ਗੱਡੀ ਦਾ। PB03 AD 9696 ਜਿਹੜੀ ਹੈ ਇਹ ਗੱਡੀ ਹੈ, ਜਿਹੜੀ ਕਿ ਹਰਮਿੰਦਰ ਸਿੰਘ ਜੱਸੀ ਦੀ ਫੋਰਚੂਨਰ ਕਾਰ ਹੈ। ਕਾਫੀ ਹੱਦ ਤੱਕ ਡੈਮੇਜ ਹੋਈ ਹੈ। ਕਹਿ ਸਕਦੇ ਹਾਂ ਕਿ ਵਾਲ-ਵਾਲ ਜਿਹੜੇ ਹਰਮਿੰਦਰ ਸਿੰਘ ਜੱਸੀ ਇਸ ਹਾਦਸੇ ਦੇ ਵਿੱਚੋਂ ਉਹਨਾਂ ਦੀ ਜਾਨ ਬਚੀ ਹੈ। ਜੱਸੀ ਨੇ ਕਿਹਾ ਹੈ ਕਿ ਉਹਨਾਂ ਨੂੰ ਇੰਜ ਲੱਗਿਆ ਕਿ ਜਿਸ ਤਰ੍ਹਾਂ ਬਿਜਲੀ ਡਿੱਗ ਪਈ ਹੋਵੇ ਜਦੋਂ ਇਹ ਬਲਾਸਟ ਹੋਇਆ, ਤੇ ਜਦੋਂ ਇਸ ਗੱਡੀ ਦੇ ਵਿੱਚੋਂ ਨਿਕਲ ਕੇ ਉਹਨਾਂ ਦੀ ਜਿਹੜੀ ਸਿਕਿਉਰਿਟੀ ਹੈ ਉਹਨਾਂ ਨੇ ਉਹਨਾਂ ਨੂੰ ਦੂਸਰੀ ਕਾਰ ਦੇ ਵਿੱਚ ਸਵਾਰ ਕੀਤਾ ਤਾਂ ਫਿਰ ਇੱਕ ਹੋਰ ਧਮਾਕਾ ਹੋਇਆ। ਤਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਬਿਲਕੁਲ ਮੌਤ ਦੇ ਨਜ਼ਦੀਕ ਹੋ ਕੇ ਹਰਮਿੰਦਰ ਸਿੰਘ ਜੱਸੀ ਜਿਹੜੇ ਹੈਗੇ ਨੇ ਉਹ ਬਚੇ ਨੇ। ਤਾਂ ਇਹ ਤਸਵੀਰਾਂ ਉਹਨਾਂ ਦੀ ਫੋਰਚੂਨਰ ਗੱਡੀ ਦੀਆਂ ਨੇ, ਜਿਸ ਦੇ ਵਿੱਚ ਉਹ ਕੈਂਪੇਨ ਕਰ ਰਹੇ ਸਨ। ਲਗਾਤਾਰ ਇਸੇ ਹੀ ਗੱਡੀ 'ਚ ਸਵਾਰ ਹੋ ਕੇ ਜਿਹੜਾ ਉਹ ਜਲਸਿਆਂ ਦੇ ਵਿੱਚ ਪਹੁੰਚਦੇ ਸਨ। ਜਿਹੜੀ ਕਿ ਕਾਰ ਹੈਗੀ ਆ ਉਹ ਕਾਫੀ ਹੱਦ ਤੱਕ ਪ੍ਰਭਾਵਿਤ ਹੋਈ ਹੈ। ਗੱਡੀ ਦਾ ਟਾਇਰ ਵੀ ਫਟ ਗਿਆ। ਇਸ ਨੂੰ ਇਸੇ ਤਰ੍ਹਾਂ ਕੋਈ ਦੂਰੀ ਤੱਕ ਲਿਜਾਇਆ ਗਿਆ, ਪਰ ਉਸ ਤੋਂ ਬਾਅਦ ਹਰਮਿੰਦਰ ਜੱਸੀ ਦੂਜੀ ਕਾਰ ਦੇ ਵਿੱਚ ਸਵਾਰ ਹੋ ਗਏ। ਤਾਂ ਇਹ ਫੋਰਚੂਨਰ ਗੱਡੀ ਜਿਹੜੀ ਕਿ ਇਸ car blast ਜਿਹੜਾ ਕਿ ਕੱਲ ਮੌੜ ਮੰਡੀ ਦੇ ਵਿੱਚ ਹੋਇਆ ਹੈ ਚੋਣਾਂ ਤੋਂ ਪਹਿਲਾਂ, ਇਸ ਹਾਦਸੇ ਦੇ ਵਿੱਚ ਹਰਮਿੰਦਰ ਜੱਸੀ ਵਾਲ-ਵਾਲ ਬਚੇ ਨੇ। ਇਸ ਹਾਦਸੇ ਕਾਰਨ ਕੀ ਹੈਗੇ ਨੇ, ਜਾਂਚ ਏਜੰਸੀਆਂ ਲਗਾਤਾਰ ਇਸ ਮਗਰ ਲੱਗੀਆਂ ਹੋਈਆਂ ਨੇ ਕਿ ਆਖਿਰਕਾਰ ਉਹ ਕਿਹੜੇ ਕਾਰਨ ਨੇ, ਕਿਹੜੇ ਪਹਿਲੂ ਨੇ, ਕੌਣ ਪੰਜਾਬ ਦੀ ਸ਼ਾਂਤੀ ਭੰਗ ਕਰਨਾ ਚਾਹੁੰਦਾ ਹੈ। ਇਸ ਨੂੰ ਪੰਜਾਬ ਦੀਆਂ ਚੋਣਾਂ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ ਕਿ ਕੀ ਕੋਈ ਅਜਿਹਾ ਸ਼ਖਸ ਹੈ ਜਿਹੜਾ ਕਿ ਪੰਜਾਬ ਦੇ ਸਮੇਂ ਨੂੰ ਬਦਲਣਾ ਚਾਹੁੰਦਾ ਹੈ, ਇਲੈਕਸ਼ਨ ਤੇ ਇਸ ਦਾ ਪ੍ਰਭਾਵ ਛੱਡਣਾ ਚਾਹੁੰਦਾ ਹੈ। ਇਹਨਾਂ ਸਾਰੇ ਪਹਿਲੂਆਂ ਤੇ ਪੁਲਿਸ ਜਾਂਚ ਕਰ ਰਹੀ ਹੈ। ਡੀਜੀਪੀ ਸੁਰੇਸ਼ ਅਰੋੜਾ ਨੇ ਐਨਐਸਜੀ ਜਾਂਚ ਏਜੰਸੀ, ਸੈਂਟਰਲ ਜਾਂਚ ਏਜੰਸੀ ਦੀ ਇਸ ਤੇ ਮੰਗ ਕੀਤੀ ਹੈ। ਹਰਮਿੰਦਰ ਜੱਸੀ ਹੋਰਾਂ ਦਾ ਕਹਿਣਾ ਹੈ ਕਿ ਪਹਿਲਾਂ ਹੀ ਉਹਨਾਂ ਨੂੰ ਜ਼ੈਡ ਸਿਕਿਉਰਿਟੀ ਮਿਲੀ ਹੋਈ ਹੈ, ਥ੍ਰੈਟ ਉਹਨਾਂ ਨੂੰ ਪਹਿਲਾਂ ਤੋਂ ਹੀ ਹੈ, ਬਟ ਉਹਨਾਂ ਨੇ ਕਿਸੇ ਦਾ ਵੀ ਨਾਮ ਲੈਣ ਤੋਂ ਸਾਫ਼ ਤੌਰ ਤੇ ਮਨਾ ਕੀਤਾ ਹੈ। ਤਾਂ ਕੁੱਲ ਮਿਲਾ ਕੇ ਇਹ ਹਾਦਸਾ ਜਿਹੜਾ ਹੈ ਕਈ ਸਵਾਲ ਖੜੇ ਕਰਦਾ ਹੈ। ਕੈਮਰਾਮੈਨ ਸਤਨਾਮ ਦੇ ਨਾਲ ਰਮਨਦੀਪ ਸਿੰਘ ਸੋਢੀ, Jagbani ਟੀਵੀ, ਮੌੜ ਮੰਡੀ।